ਕਿਉਂਕਿ ਅੱਜ ਸਾਡੇ ਲੁਧਿਆਣੇ ਦੀ ਕਾਵੜ, ਤਮਾਮ ਕਾਵੜੀਏ ਜਿਹੜੇ 25-25 ਸਾਲ ਤੋਂ, 30-30 ਸਾਲ ਤੋਂ ਲਗਾਤਾਰ ਹਰ ਸਾਲ ਭਗਵਾਨ ਭੋਲੇਨਾਥ ਦੇ ਨਾਮ ਦਾ ਗੁਣਗਾਨ ਕਰਦੇ ਹੋਏ ਗੰਗੋਤਰੀ ਧਾਮ, ਹਰਿਦੁਆਰ ਧਾਮ ਤੋਂ ਪਾਵਨ ਗੰਗਾ ਜਲ ਲਿਆ ਕੇ ਅਭਿਸ਼ੇਕ ਭਗਵਾਨ ਭੋਲੇਨਾਥ ਦਾ ਕਰਦੇ ਆ।
ਕਾਵੜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਮਾਂ ਗੰਗੋਤਰੀ ਗੰਗਾ ਮਈਆ ਨੂੰ ਉੱਥੋਂ ਲੈ ਕੇ ਆਏ ਆ ਭਗਵਾਨ ਭੋਲੇਨਾਥ ਨੂੰ ਅਰਪਿਤ ਕਰਨ ਵਾਸਤੇ।
ਇਹੀ ਆਸ ਕਰਦੇ ਹਾਂ ਪਰਮਪਿਤਾ ਪਰਮਾਤਮਾ ਦੇ ਕਿ ਇਹਨਾਂ ਤਮਾਮ ਕਾਵੜੀਆਂ ਉਤੇ, ਇਹ ਤਮਾਮ ਭੋਲੇਨਾਥ ਦੇ ਭਗਤਾਂ ਉੱਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਰੱਖਣ, ਤਾਂ ਕਿ ਇਹ ਸਨਾਤਨ ਧਰਮ ਦਾ ਧਰੋਹਰ ਇਸੇ ਤਰੀਕੇ ਨਾਲ ਚੱਕ ਕੇ ਤੁਰਦੇ ਰਹਿਣ ਹਮੇਸ਼ਾ।
ਜੀ 3 ਸਾਲ ਹੋ ਗਏ ਜੀ ਮੈਨੂੰ ਤਾਂ, ਉਹਦਾ ਆਪਣਾ ਗਰੁੱਪ 23 ਸਾਲਾਂ ਤੋਂ ਜਾ ਰਿਹਾ। ਹਾਂਜੀ, ਹਾਂਜੀ।
ਕਿੰਨਾ ਉਤਸ਼ਾਹ ਰਹਿੰਦਾ ਇਸ ਦਿਨ ਦਾ ਲੈ ਕੇ ਜਦੋਂ ਕਾਵੜ?
ਲਾ ਲਓ 10-15 ਦਿਨ ਤੋਂ ਪਹਿਲਾਂ ਹੀ ਸਾਨੂੰ ਹੋ ਜਾਂਦਾ ਵੀ ਹਾਂ ਜਾਣਾ ਜਾਣਾ, ਤਿਆਰੀ ਖਿੱਚ ਲਈ ਦੀ ਫਿਰ। ਜੈ ਭੋਲੇਨਾਥ।
ਹਰ ਹਰ ਮਹਾਦੇਵ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਅੱਜ Ludhiana ਸ਼ਹਿਰ ਦੀ, ਤਾਂ ਅੱਜ ਕਾਵੜ ਯਾਤਰਾ ਦੇ ਜਿਹੜੇ ਯਾਤਰੀ ਨੇ ਉਹਨਾਂ ਦਾ ਸਵਾਗਤ ਜਿਹੜਾ ਹੈਗਾ, ਤੁਹਾਨੂੰ ਸਾਫ਼-ਸਾਫ਼ ਦੱਸ ਦਵਾਂ ਕਿ ਸ਼ਿਵ ਸੈਨਾ ਵੱਲੋਂ ਜਿਹੜਾ ਅੱਜ ਕੀਤਾ ਜਾ ਰਿਹਾ ਹੈਗਾ ਵਾ। ਵੱਡੀ ਗੱਲ ਹੈ ਕਿ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਇਸ ਟਾਈਮ ਚੰਦਰਕਾਂਤ ਚੱਢਾ ਜੀ, ਤੇ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ, ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਅੱਜ ਕਾਵੜ ਯਾਤਰੀਆਂ ਦਾ ਅੱਜ ਸਵਾਗਤ ਕਰ ਰਹੇ ਨੇ।
ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਭਗਵਾਨ ਭੋਲੇਨਾਥ ਦੇ ਪ੍ਰਿਯ ਭਗਤ, ਜੋ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਪੰਜਾਬ ਵਾਸੀਆਂ ਨੂੰ, Ludhiana ਵਾਸੀਆਂ ਨੂੰ, ਸਮੁੱਚੇ ਜਗਤ 'ਚ ਰਹਿੰਦੇ ਸਨਾਤਨ ਧਰਮ ਪ੍ਰੇਮੀਆਂ ਨੂੰ ਪਵਿੱਤਰ ਸਾਵਣ ਮਾਹ ਦੀ ਔਰ ਸ਼ਿਵਰਾਤਰੀ ਦੀ ਅੱਜ ਪਾਵਨ ਜਿਹੜਾ ਦਿਨ ਹੈ, ਉਸ ਦੀ ਲੱਖ ਲੱਖ ਵਧਾਈ ਦਿੰਦਾ। ਕਿਉਂਕਿ ਅੱਜ ਸਾਡੇ ਲੁਧਿਆਣੇ ਦੀ ਕਾਵੜ, ਤਮਾਮ ਕਾਵੜੀਏ ਜਿਹੜੇ 25-25 ਸਾਲ ਤੋਂ, 30-30 ਸਾਲ ਤੋਂ ਲਗਾਤਾਰ ਹਰ ਸਾਲ ਭਗਵਾਨ ਭੋਲੇਨਾਥ ਦੇ ਨਾਮ ਦਾ ਗੁਣਗਾਨ ਕਰਦੇ ਹੋਏ ਗੰਗੋਤਰੀ ਧਾਮ, ਹਰਿਦੁਆਰ ਧਾਮ ਤੋਂ ਪਾਵਨ ਗੰਗਾ ਜਲ ਲਿਆ ਕੇ ਅਭਿਸ਼ੇਕ ਭਗਵਾਨ ਭੋਲੇਨਾਥ ਦਾ ਕਰਦੇ ਆ। ਔਰ ਮੈਂ ਸਮਝਦਾ ਇਹ ਕਾਵੜ ਯਾਤਰਾ ਕੇਵਲ ਇੱਕ ਸਨਾਤਨ ਧਰਮ ਨੂੰ ਦਾ ਜਿੱਥੇ ਉਜਾਗਰ ਕਰਦੀ ਹੈ, ਪ੍ਰਚਾਰ ਪ੍ਰਸਾਰ ਤੇ ਪ੍ਰਫੁੱਲਿਤ ਕਰਦੀ ਹੈ, ਉੱਥੇ ਹੀ ਭਾਰਤ ਦਾ, ਸਾਡੇ ਦੇਸ਼ ਦਾ ਤਿਰੰਗਾ ਧਵਜ ਲੈ ਕੇ ਵੀ ਜਦੋਂ ਕਾਵੜੀਏ ਨਿਕਲਦੇ ਆ ਤਾਂ ਸਨਾਤਨ ਧਰਮ ਦੇ ਨਾਲ ਨਾਲ ਦੇਸ਼ ਦੀ ਵੀ ਸ਼ਾਨ ਵੱਧਦੀ ਹੈ। ਔਰ ਤੁਸੀਂ ਦੇਖੋ, ਪੂਰੇ ਦੇਸ਼ ਭਰ ਚੋਂ, ਵੱਖ-ਵੱਖ ਸੂਬਿਆਂ ਚੋਂ ਜਿੱਥੇ ਕਾਵੜੀਏ ਭਗਵਾਨ ਭੋਲੇਨਾਥ ਦਾ ਗੁਣਗਾਨ ਕਰਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਮੰਗ ਕੇ, ਸਰਵ ਜਨ ਕਲਿਆਣ ਨੂੰ ਜਿਹੜੀ ਮੰਗ ਕੇ, ਪ੍ਰਾਰਥਨਾ ਕਰਕੇ ਭਗਵਾਨ ਭੋਲੇਨਾਥ ਦਾ ਅਭਿਸ਼ੇਕ ਕਰਨ ਲਈ ਪਾਵਨ ਗੰਗਾ ਜਲ ਲਿਆਂਦੇ ਆ। ਅੱਜ ਲੁਧਿਆਣੇ ਦੀ ਧਰਤੀ ਤੇ ਜਿੰਨੇ ਵੀ ਕਾਵੜੀਏ ਪਹੁੰਚ ਰਹੇ ਆ, ਉਹਨਾਂ ਦਾ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਨਿੱਘਾ ਸਵਾਗਤ ਜਿਹੜਾ ਫੁੱਲਾਂ ਦੀ ਵਰਖਾ ਦੇ ਨਾਲ, ਜਲਪਾਨ ਦੇ ਨਾਲ, ਭਗਵਾਨ ਭੋਲੇਨਾਥ ਦੇ ਸਰੋਪੇ ਪਵਾ ਕੇ, ਉਹਨਾਂ ਨੂੰ ਪਟਕੇ ਪਹਿਨਾ ਕੇ ਕੀਤਾ ਜਾ ਰਿਹਾ। ਇਹੀ ਆਸ ਕਰਦੇ ਹਾਂ ਪਰਮਪਿਤਾ ਪਰਮਾਤਮਾ ਦੇ ਕਿ ਇਹਨਾਂ ਤਮਾਮ ਕਾਵੜੀਆਂ ਉਤੇ, ਇਹ ਤਮਾਮ ਭੋਲੇਨਾਥ ਦੇ ਭਗਤਾਂ ਉੱਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਰੱਖਣ, ਤਾਂ ਕਿ ਇਹ ਸਨਾਤਨ ਧਰਮ ਦਾ ਧਰੋਹਰ ਇਸੇ ਤਰੀਕੇ ਨਾਲ ਚੱਕ ਕੇ ਤੁਰਦੇ ਰਹਿਣ ਹਮੇਸ਼ਾ।
ਕਿੱਧਰੋਂ ਆ ਰਹੇ? ਕਿੰਨੇ ਦਿਨਾਂ ਦਾ ਯਾਤਰਾ ਤੁਹਾਡੇ ਕੋਲ ਲੁਧਿਆਣੇ ਪਹੁੰਚ ਰਹੇ, ਆਪਣੇ Ludhiana ਸ਼ਹਿਰ ਦੇ?
ਇਹ ਦੇਖੋ, ਤਕਰੀਬਨ 10 ਤੋਂ 12 ਦਿਨ ਲੱਗ ਜਾਂਦੇ ਆ, ਕਿਉਂਕਿ ਪੈਦਲ ਯਾਤਰਾ ਸ਼੍ਰੀ ਹਰਿਦੁਆਰ ਤੋਂ, ਗੰਗੋਤਰੀ ਧਾਮ ਤੋਂ ਲੁਧਿਆਣੇ ਤੱਕ ਪੈਦਲ ਆਣਾ, ਔਰ ਇਸ ਮੌਸਮ ਦੇ ਵਿੱਚ ਜਦੋਂ ਗਰਮੀ ਔਰ ਹੁਮਸ ਭਰੀ ਗਰਮੀ, ਔਰ ਮੈਂ ਸਮਝਦਾ ਭਗਵਾਨ ਭੋਲੇਨਾਥ ਦੀ ਬੜੀ ਖਾਸ ਮਿਹਰ ਹੈ ਤਮਾਮ ਕਾਵੜੀਆਂ ਦੇ ਉੱਤੇ, ਜਿਹੜਾ ਇਹਨਾਂ ਉੱਤੇ ਕਿਰਪਾ ਬਰਸਾਉਂਦੇ ਆ ਤੇ ਹਰ ਸਾਲ ਇਹ ਭਗਵਾਨ ਭੋਲੇਨਾਥ ਦਾ ਗੁਣਗਾਨ ਕਰਦੇ ਆ, ਕਾਵੜ ਲੈ ਕੇ ਲੁਧਿਆਣੇ ਸ਼ਹਿਰ 'ਚ ਹੋਰ ਵੀ ਇਸ ਤੋਂ ਅੱਗੇ ਜਾਂਦੇ ਆ। ਅੱਜ ਲੁਧਿਆਣੇ ਦੀ ਜਿਹੜੀ ਕਾਵੜ ਪਹੁੰਚੀ ਹੈ, ਕਿਉਂਕਿ ਸਾਵਨ ਦੀ ਅੱਜ ਮਹਾ ਸ਼ਿਵਰਾਤਰੀ ਹੈ, ਅੱਜ ਸਾਰੇ ਮੰਦਰਾਂ ਦੇ ਵਿੱਚ ਭਗਵਾਨ ਭੋਲੇਨਾਥ ਦਾ ਅਭਿਸ਼ੇਕ ਜਿਹੜਾ ਕਾਵੜੀਆਂ ਵੱਲੋਂ ਕੀਤਾ ਜਾਣਾ। ਵਿਸ਼ੇਸ਼ ਕਰ ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਾ ਮੰਦਿਰ ਜੋ ਸਾਡੇ ਲੁਧਿਆਣੇ ਦਾ ਮੱਠ ਹੈ, ਉੱਥੇ ਅੱਜ ਸਾਰੇ ਕਾਵੜੀਏ ਨਤਮਸਤਕ ਹੋਣਗੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ। ਦਿਲ ਦੀ ਗਹਿਰਾਈਆਂ 'ਚੋਂ Ludhiana ਵਾਸੀਆਂ ਵੱਲੋਂ ਮੈਂ ਸਵਾਗਤ ਕਰਦਾ ਸਾਰੇ ਕਾਵੜੀਆਂ ਵੀਰਾਂ ਦਾ।
ਜੈ ਸ਼੍ਰੀ ਰਾਮ ਜੀ, ਜੈ ਭੋਲੇ ਸ਼ੰਕਰ। ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਪੂਰੀ ਲੁਧਿਆਣੇ ਦੀ ਟੀਮ ਵੱਲੋਂ ਕਾਵੜੀਆਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਸ਼੍ਰੀ ਭੋਲੇਨਾਥ ਦੇ ਪਟਕੇ ਪਹਿਨਾ ਕੇ, ਫੁੱਲਾਂ ਦੀ ਵਰਖਾ ਕਰਕੇ ਬਹੁਤ ਵਧੀਆ ਨਿੱਘਾ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਦੇਖੋ 10-12 ਦਿਨ ਇਹਨਾਂ ਨੂੰ ਲੱਗਦੇ ਆਉਣ ਲੱਗੇ ਔਰ ਇਹਨਾਂ ਦੀ ਸ਼ਰਧਾ ਜਿਹੜੀ ਨਿਸ਼ਠਾ ਹੈ, ਔਰ ਭਗਵਾਨ ਭੋਲੇਨਾਥ ਇਹਨਾਂ ਤੇ ਇੱਦਾਂ ਹੀ ਅਪਾਰ ਕਿਰਪਾ ਬਣਾਏ ਰੱਖਣ ਔਰ ਸਾਲੋਂ ਸਾਲ ਯੂਥ ਨੂੰ, ਸਾਡੇ ਵਰਗੇ ਸਨਾਤਨ ਪ੍ਰੇਮੀਆਂ ਨੂੰ ਵੀ ਇੱਕ ਅੱਛਾ ਮੈਸੇਜ ਆਉਂਦਾ ਹੈ। ਜੈ ਭੋਲੇਨਾਥ, ਜੈ ਸ਼ਿਵ ਸ਼ੰਭੂ।
ਬੋਲ ਸ਼ੰਕਰ ਭਗਵਾਨ ਕੀ ਜੈ। ਅਸੀਂ ਹਰਿਦੁਆਰ ਤੋਂ ਜਲ ਲੈ ਕੇ ਆਏ ਆ ਜੀ। ਇੱਧਰ ਅਸੀਂ ਨੀਲਕੰਠ ਮੰਦਿਰ, ਸੁਭਾਸ਼ ਨਗਰ ਮੰਦਿਰ ਜਲ ਚੜਾਉਂਦੇ ਹਾਂ ਅਸੀਂ। ਸਾਡਾ ਸੰਘ ਬਣਿਆ ਸ਼ਿਵ ਸ਼ਕਤੀ ਕਾਵੜ ਸੇਵਾ ਸਮਿਤੀ। ਅਸੀਂ ਹਰ ਸਾਲ ਜਾਂਦੇ ਹਾਂ। ਇਹ ਸਾਡਾ ਜਿਹੜਾ 23ਵਾਂ ਵਿਸ਼ਾਲ ਸੀ ਸਾਡੀ ਯਾਤਰਾ ਜਿਹੜੀ ਸੀ ਹੁਣ। ਤੇ ਅਸੀਂ ਮੰਦਿਰ ਸਾਨੂੰ ਲੱਗੇ ਜੀ ਆਪਣਾ 4 ਦਿਨ ਜੀ, 4 ਦਿਨ। ਹਾਂਜੀ, ਡਾਕ ਕਾਵੜ ਆ ਸਾਡੀ, ਸਾਡਾ ਸੰਘ ਬਣਿਆ ਜੀ।
ਮੈਨੂੰ ਇਹ ਦੱਸੋ ਕਿ ਕਿੱਧਰੋਂ ਗਏ ਸੀ, ਕਿੰਨੇ ਦਿਨਾਂ ਦਾ ਬਾਅਦ ਵਾਪਸ ਆ ਰਹੇ?
ਲੁਧਿਆਣੇ ਤੋਂ ਗੰਗੋਤਰੀ ਗਏ ਸੀ, 11 ਦਿਨ ਦਾ ਟੂਰ ਸੀ ਜੀ, ਤੇ ਗੰਗੋਤਰੀਓਂ ਜਲ ਲੈ ਕੇ ਆਏ ਆ। ਲੁਧਿਆਣੇ ਸ਼ਿਵਾਲੇ ਸ਼ਮਸ਼ਾਨ ਘਾਟ, ਧੋਬੀ ਘਾਟ ਸ਼ਮਸ਼ਾਨ ਘਾਟ ਚੜਾਉਣਾ ਜੀ ਜਲ।
ਕਿਰਪਾ ਭੋਲੇਨਾਥ ਦੀ। 23 23ਵੀਂ ਸਾਡੀ ਡਾਕ ਕਾਵੜ ਹੈ ਲੁਧਿਆਣੇ ਤੋਂ ਗੰਗੋਤਰੀ ਡਾਕ ਕਾਵੜ।
ਜੈਕਾਰਾ ਵੀਰ ਬਜਰੰਗੇ।
ਗਏ ਸੀ, ਸ਼ੁਰੂਆਤ ਕੀਤੀ ਕਾਵੜ ਯਾਤਰਾ?
ਇਹ ਤੋਂ ਗੰਗੋਤਰੀ ਲੈ ਕੇ ਆ ਰਹੇ ਕਾਵੜ।
ਕਿੱਦਾਂ ਲੱਗ ਰਿਹਾ ਜਾ ਕੇ ਵਾਪਸ?
ਬਹੁਤ ਵਧੀਆ, ਭੋਲੇ ਦੀ ਫੌਜ ਆ, ਕਰੇਗੀ ਮੌਜ।
ਕਿੰਨੇ
ਭੋਲੇ ਦੀ ਬਰਾਤ।
ਕਿੰਨੇ ਬੰਦੇ ਫੌਜ 'ਚ ਗਏ ਸੀ ਸਾਰੇ ਅੱਜ?
ਸਾਰੇ ਇਕੱਠੇ, ਪਰ ਸਾਰੇ ਭੋਲੇ ਸਾਰੇ ਇਕੱਠੇ ਹੀ ਆ, ਹਜ਼ਾਰਾਂ ਹਜ਼ਾਰਾਂ ਭਲੋਰੇ।
ਲੁਧਿਆਣਿਓਂ 400-500 ਮੁੰਡਾ ਗਿਆ ਸੀ ਤੇ ਉੱਥੇ 3.5 ਕਰੋੜ ਬੰਦੇ ਨੇ ਗੰਗਾ ਜਲ ਭਰਿਆ। ਜੈ ਕਰੋ ਵੀਰ ਬਜਰੰਗੇ।
ਬਹੁਤ ਵਧੀਆ ਜੀ, ਪੂਰਾ ਮਤਲਬ ਵਧੀਆ ਤਰੀਕੇ ਨਾਲ ਆਈ ਆ, ਮਤਲਬ ਪੂਰਾ ਇੰਜੋਏ ਹੋਇਆ ਹੈਗਾ ਆ।
ਅੱਛਾ, ਤੁਹਾਡਾ ਫੁੱਲਾਂ ਦਾ ਨਾਲ ਸਵਾਗਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਲਵਲੀ ਭਾਜੀ ਦੇ ਵੱਲੋਂ, ਅੱਜ ਚੰਦਰਕਾਂਤ ਚੱਡੇ ਵੱਲੋਂ ਜੀ ਬਹੁਤ ਬਹੁਤ ਧੰਨਵਾਦ ਜੀ।
बेटा, क्या क्या नाम है आपका?
ਨਵਕ੍ਰਿਸ਼।
आप भी गए थे?
ਨਹੀਂ।
ਹਾਂਜੀ, ਮੇਰਾ ਨਾਮ ਰਾਜਕੁਮਾਰ ਹੈ ਜੀ। ਪਹਿਲੇ ਤਾਂ ਮੈਂ ਨਿਊ ਏਕਤਾ ਨੀਲਕੰਠ ਮਹਾਦੇਵ ਕਲੱਬ ਦੇ ਕਾਵੜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਮਾਂ ਗੰਗੋਤਰੀ ਗੰਗਾ ਮਈਆ ਨੂੰ ਉੱਥੋਂ ਲੈ ਕੇ ਆਏ ਆ ਭਗਵਾਨ ਭੋਲੇਨਾਥ ਨੂੰ ਅਰਪਿਤ ਕਰਨ ਵਾਸਤੇ। ਬਹੁਤ ਬਹੁਤ ਧੰਨਵਾਦ ਜੀ।
ਪਾਰਸ।
Ludhiana ਦੇ ਰਹਿਣ ਵਾਲੇ?
ਹਾਂਜੀ।
ਕਿੰਨੇ ਸਾਲਾਂ ਤੋਂ ਜਾ ਰਹੇ ਹੋ?
ਅਸੀਂ 3 ਸਾਲ ਹੋ ਗਏ ਜੀ ਮੈਨੂੰ ਤਾਂ, ਉਹਦਾ ਆਪਣਾ ਗਰੁੱਪ 23 ਸਾਲਾਂ ਤੋਂ ਜਾ ਰਿਹਾ। ਹਾਂਜੀ।
ਕਿੰਨਾ ਉਤਸ਼ਾਹ ਰਹਿੰਦਾ ਇਸ ਦਿਨ ਦਾ ਲੈ ਕੇ ਜਦੋਂ ਕਾਵੜੇ ਦਿਨ ਸ਼ੁਰੂਆਤ ਹੁੰਦੀ ਸਾਵਣ ਦੇ?
ਲਾ ਲਓ 10-15 ਦਿਨ ਤੋਂ ਪਹਿਲਾਂ ਹੀ ਸਾਨੂੰ ਹੋ ਜਾਂਦਾ ਵੀ ਹਾਂ ਜਾਣਾ ਜਾਣਾ, ਤਿਆਰੀ ਖਿੱਚ ਲਈ ਦੀ ਫਿਰ। ਜੈ ਭੋਲੇਨਾਥ।